ਇਹ ਦੋ ਹਜ਼ਾਰ ਨੌਂ ਚ ਸ਼ੁਰੂ ਕੀਤਾ ਤੇ ਅਜੇ ਤੱਕ ਉਹ ਉਸੇ ਤਰ੍ਹਾਂ ਹੀ ਚੱਲ ਰਿਹਾ ਹੈ। ਬੋਲ ਸੁਣ ਨਹੀਂ ਸਕਦੇ, ਉਹਨਾਂ ਲਈ ਇਹ ਗੂੰਗੇ ਬੋਲੇ ਬੱਚਿਆਂ ਲਈ ਅਸੀਂ ਕੋਕਲੀਅਰ ਇੰਪਲਾਂਟ ਦੀ ਫੈਸਿਲਿਟੀ ਇੱਥੇ ਫ੍ਰੀ ਸਰਵਿਸ ਉਹ ਵੀ ਸ਼ੁਰੂ ਕਰ ਦਿੱਤੀ ਹੋਈ ਹੈ। ਅਸੀਂ ਫਿਲਟਰ ਸਮੇਤ, ਜਿਹੜਾ ਕਿ ਕਾਫੀ ਕੋਸਟਲੀ ਹੈ, ਉਹ ਵੀ ਉਹਨਾਂ ਨੂੰ ਬੱਚਿਆਂ ਨੂੰ ਅਸੀਂ ਹਸਪੀਟਲ ਵੱਲੋਂ ਹੀ ਫ੍ਰੀ ਪ੍ਰੋਵਾਈਡ ਕਰਦੇ ਹਾਂ। ਰਹਿ ਗਿਆ ਸੀਗਾ ਏਰੀਆ ਕਵਰ ਕਰਨ ਵਾਲਾ ਡਿਸੇਬਲਡ ਦਾ, ਜਿਨ੍ਹਾਂ ਨੂੰ ਆਰਟੀਫਿਸ਼ੀਅਲ ਲਿੰਬ ਵਗੈਰਾ, ਹੱਥ ਦੀ ਪੈਰ ਕੱਟਿਆ ਜਾਂਦਾ ਐਕਸੀਡੈਂਟ ਦੇ ਵਿੱਚ, ਉਹ ਲੋੜ ਜ਼ਰੂਰ ਸੀਗੀ।
ਇਸ ਵਕਤ ਅਸੀਂ ਮੌਜੂਦ ਹਾਂ ਸ਼੍ਰੀ ਗੁਰੂ ਰਾਮਦਾਸ ਯੂਨੀਵਰਸਿਟੀ ਆਫ ਹੈਲਥ ਸਾਇੰਸਸ, ਜਿੱਥੇ ਅੱਜ ਇੱਕ ਖਾਸ ਸ਼ੁਰੂਆਤ ਕੀਤੀ ਗਈ ਹੈ। ਜੀ ਹਾਂ, ਦੱਸ ਦੇ ਕਿ ਇਸ ਯੂਨੀਵਰਸਿਟੀ ਦੇ ਵਿੱਚ ਆਮ ਲੋਕਾਂ ਦੇ ਲਈ, ਉਹ ਲੋਕ ਜੋ ਕਿ ਕਿਸੇ ਨਾ ਕਿਸੇ ਕਾਰਨ ਕਰਕੇ ਆਪਣੇ ਅੰਗ ਜਿਹੜੇ ਨੇ ਉਹ ਗਵਾ ਗਵਾ ਜਾਂਦੇ ਨੇ, ਉਹਨਾਂ ਦੇ ਅੰਗ ਜਿਹੜੇ ਨੇ, ਉਹਨਾਂ ਲਈ ਇੱਕ ਖਾਸ ਸ਼ੁਰੂਆਤ ਕੀਤੀ ਗਈ ਹੈ। ਜੈਪੁਰ ਫੁੱਟ ਸੈਂਟਰ ਦੀ ਸ਼ੁਰੂਆਤ ਕੀਤੀ ਗਈ ਹੈ। ਇਸ ਬਾਰੇ ਖਾਸ ਗੱਲਬਾਤ ਕਰਾਂਗੇ ਔਰ ਦੱਸ ਦਈਏ ਕਿ ਇਸ ਵਿੱਚ ਇਹ ਖਾਸ ਹੈ ਕਿ ਪੰਜਾਬ ਦੇ ਵਿੱਚ ਇਹ ਪਹਿਲਾ ਸੈਂਟਰ ਜੋ ਕਿ ਅਵੱਲਾ ਹਸਪੀਟਲ ਦੇ ਵਿੱਚ ਖੋਲ੍ਹਿਆ ਗਿਆ ਹੈ। ਗੱਲਬਾਤ ਕਰਦੇ ਹਾਂ, ਮੇਰੇ ਨਾਲ ਇਸ ਵਕਤ ਹਸਪੀਟਲ ਦੇ ਡੀਨ ਡਾਕਟਰ ਏਪੀ ਸਿੰਘ ਮੌਜੂਦ ਨੇ। ਸਰ, ਬਹੁਤ ਬਹੁਤ ਸਵਾਗਤ ਹੈ Great Punjab TV.
Thank you ਜੀ, thank you very much.
Sir, ਇੱਕ ਖਾਸ ਉਪਰਾਲਾ ਜੋ ਕਿ ਇਸ ਹਸਪੀਟਲ ਦੇ ਵਿੱਚ ਕੀਤਾ ਗਿਆ ਔਰ ਪੰਜਾਬ ਦੇ ਵਿੱਚ ਇਹ ਪਹਿਲਾ ਉਪਰਾਲਾ ਜੋ ਕਿ ਫ੍ਰੀ ਆਫ ਕੋਸਟ ਜਿਹੜਾ ਹੈ, ਦਿਵਿਆਂਗ ਜਿਹੜੇ ਕਿ ਡਿਸਏਬਲ ਪੀਪਲ ਨੇ, ਉਹਨਾਂ ਨੂੰ ਇੱਕ ਖਾਸ ਜਿਹੜੀ ਹੈ ਸਹਾਇਤਾ ਦਿੱਤੀ ਜਾ ਰਹੀ ਹੈ।
ਅ, ਦੇਖੋ, ਮੇਰੀ ਕਾਫੀ ਸਮੇਂ ਤੋਂ ਇੱਕ ਕੋਸ਼ਿਸ਼ ਚੱਲਦੀ ਪਈ ਸੀ ਕਿ ਕੁਛ ਇਹੋ ਜਿਹੇ ਪੇਸ਼ੈਂਟਸ ਨੇ ਡਿਫਰੈਂਟ ਡਿਫਰੈਂਟ ਪ੍ਰੋਬਲਮਸ ਦੇ ਨਾਲ, ਜਿਵੇਂ ਡਿਸੇਬਿਲਿਟੀ ਹੈ, ਕੁਛ ਬੋਲ ਨਹੀਂ ਸਕਦੇ, ਸੁਣ ਨਹੀਂ ਸਕਦੇ, ਕੁਛ ਜਿਹੜੇ ਥੈਲੇਸੀਮੀਆ ਦੇ ਪੇਸ਼ੈਂਟ ਨੇ, ਕੁਛ ਹੋਰ ਜਿਹੜੀਆਂ ਇਨਫੈਂਟ ਇਨਫੈਂਟ ਮੋਰਟੈਲਿਟੀ ਬਹੁਤ ਜ਼ਿਆਦਾ ਅ, ਸ- ਵੱਧ ਰਹੀ ਹੈ ਕਿਉਂਕਿ ਲੋਕੀ ਘਰਾਂ 'ਚ ਡਿਲੀਵਰੀਆਂ ਕਰਾ ਲੈਂਦੇ ਨੇ। ਸਾਡਾ ਬਾਕੀ ਸਾਰੇ ਫੈਕਟਰਸ ਅਸੀਂ ਨਾ ਆਲਰੇਡੀ ਕਵਰ ਕਰ ਚੁੱਕੇ ਸਾਂ। ਲਾਈਕ ਅਸੀਂ ਹਸਪੀਟਲ ਦੇ ਵਿੱਚ ਜਨਨੀ ਭਲਾਈ ਸਕੀਮ ਸ਼ੁਰੂ ਕੀਤੀ, ਜਿਹਦੇ ਵਿੱਚ ਸਾਰੇ ਅਸੀਂ ਡਿਲੀਵਰੀ, ਸਿਜ਼ੇਰੀਅਨ, ਮੈਡੀਸਿਨ ਸਮੇਤ ਅਸੀਂ ਸਾਰਾ ਕੁਝ ਫ੍ਰੀ ਉਹਨੂੰ ਸ਼ੁਰੂ ਕੀਤਾ। ਇਹ ਦੋ ਹਜ਼ਾਰ ਨੌਂ ਚ ਸ਼ੁਰੂ ਕੀਤਾ ਤੇ ਅਜੇ ਤੱਕ ਉਹ ਉਸੇ ਤਰ੍ਹਾਂ ਹੀ ਚੱਲ ਰਿਹਾ ਹੈ। ਜਿੰਨੀ ਕੋਈ ਡਿਲੀਵਰੀ, ਜਿਹੜੀ ਕੋਈ ਸਿਜ਼ੇਰੀਅਨ ਹੁੰਦਾ ਹੈ, ਅਸੀਂ ਮੈਡੀਸਿਨ ਵੀ ਦਿੰਦੇ ਹਾਂ ਉਹਨਾਂ ਨੂੰ, ਇਨਵੈਸਟੀਗੇਸ਼ਨ ਵੀ, ਟੋਟਲ ਖਰਚਾ ਜਿਹੜਾ ਹੈ ਉਹ ਹਸਪਤਾਲ ਉਹਨਾਂ ਦਾ ਚੱਲਦਾ ਹੈ। ਅ, ਜਿਹੜੇ ਬੱਚੇ, ਫੀਮੇਲ ਬੱਚੇ ਜਨਮ ਲੈਂਦੇ ਨੇ, ਉਹਨਾਂ ਨੂੰ ਅਸੀਂ ਗਿਆਰਾਂ ਸੌ ਰੁਪਏ ਸ਼ਗਨ ਵੀ ਪਾਉਂਦੇ ਹਾਂ। ਅ, ਦੂਸਰਾ ਸੀਗਾ ਕਿ ਡਾਇਲਸਿਸ ਦਾ ਬਹੁਤ ਜ਼ਿਆਦਾ ਲੋਕੀ ਸ਼ੂਗਰ ਕਰਕੇ ਡਾਇਲਸਿਸ, ਕਿਡਨੀਜ਼ ਖਰਾਬ, ਇਹ ਵੀ ਬੜੀ ਵੱਡੀ ਪ੍ਰੋਬਲਮ ਹੈ। ਡਾਇਲਸਿਸ ਵੀ ਅਸੀਂ ਟੋਟਲ ਫ੍ਰੀ ਕਰਦੇ ਹਾਂ। ਫਿਰ ਅਸੀਂ ਜਿਹੜਾ ਔਰਫੈਨ ਜਿਹੜੇ ਪਿੰਗਲਵਾੜਾ ਦੇ ਜਿੰਨੇ ਪੇਸ਼ੈਂਟਸ ਹੁੰਦੇ ਨੇ, ਉਹਨਾਂ ਦਾ ਇਲਾਜ, ਕਿਉਂਕਿ ਉਹ ਅਫੋਰਡ ਨਹੀਂ ਕਰ ਸਕਦੇ ਹੁੰਦੇ ਉਹ ਪੇਸ਼ੈਂਟ, ਉਹਨਾਂ ਦਾ ਇਲਾਜ ਫ੍ਰੀ ਕਰਦੇ। ਫਿਰ ਇੱਕ ਬੱਚੇ ਜਿਹੜੇ ਜਨਮ ਤੋਂ ਬੋਲ ਸੁਣ ਨਹੀਂ ਸਕਦੇ, ਉਹਨਾਂ ਲਈ ਇਹ ਗੂੰਗੇ ਬੋਲੇ ਬੱਚਿਆਂ ਲਈ ਅਸੀਂ ਕੋਕਲੀਅਰ ਇੰਪਲਾਂਟ ਦੀ ਫੈਸਿਲਿਟੀ ਇੱਥੇ ਫ੍ਰੀ ਸਰਵਿਸ ਉਹ ਵੀ ਸ਼ੁਰੂ ਕਰ ਦਿੱਤੀ ਹੋਈ ਹੈ।
ਉਸ ਤੋਂ ਬਾਅਦ ਥੈਲਾਸੀਮੀਆ ਦੇ ਬੱਚੇ, ਸਾਡੇ ਕੋਲ ਇਸ ਵੇਲੇ ਸੌ ਤੋਂ ਵੱਧ ਥੈਲਾਸੀਮੀਆ ਦੇ ਬੱਚੇ ਰਜਿਸਟਰਡ ਨੇ, ਜਿਹੜੇ ਜਦੋਂ ਵੀ ਉਹਨਾਂ ਨੂੰ ਬਲੱਡ ਦੀ ਲੋੜ ਪੈਂਦੀ ਹੈ, ਅਸੀਂ ਫਿਲਟਰ ਸਮੇਤ, ਜਿਹੜਾ ਕਿ ਕਾਫੀ ਕੋਸਟਲੀ ਹੈ, ਉਹ ਵੀ ਉਹਨਾਂ ਨੂੰ ਬੱਚਿਆਂ ਨੂੰ ਅਸੀਂ ਹਸਪੀਟਲ ਵੱਲੋਂ ਹੀ ਫ੍ਰੀ ਪ੍ਰੋਵਾਈਡ ਕਰਦੇ ਹਾਂ। ਇੱਕ ਇਹ ਫੈਕਟ ਰਹਿ ਗਿਆ ਸੀਗਾ ਏਰੀਆ ਕਵਰ ਕਰਨ ਵਾਲਾ ਡਿਸੇਬਲਡ ਦਾ, ਜਿਨ੍ਹਾਂ ਨੂੰ ਆਰਟੀਫਿਸ਼ੀਅਲ ਲਿੰਬ ਵਗੈਰਾ, ਹੱਥ ਦੀ ਪੈਰ ਕੱਟਿਆ ਜਾਂਦਾ ਐਕਸੀਡੈਂਟ ਦੇ ਵਿੱਚ, ਉਹ ਲੋੜ ਜ਼ਰੂਰ ਸੀਗੀ। ਤੇ ਮੇਰੇ ਨਾਲ ਜਦੋਂ ਇਹਨਾਂ ਨੇ ਮਹਾਵੀਰ ਭਗਤ ਮਹਾ ਮਹਾਵੀਰ ਅ, ਸ- ਸਮਿਤੀ ਨੇ ਇਹਨਾਂ ਨੇ ਮੇਰੇ ਨਾਲ ਜਦੋਂ ਕੰਟੈਕਟ ਕੀਤਾ ਤੇ ਮੈਨੂੰ ਆਪ ਨੂੰ ਇਸ ਚੀਜ਼ ਦੀ ਬੜੀ ਖੁਸ਼ੀ ਹੋਈ ਕਿ ਇਹ ਸੈਂਟਰ ਦੇ ਵਿੱਚ ਇੱਥੇ ਸ਼ੁਰੂ ਕੀਤਾ ਜਾਵੇ। ਫਿਰ ਕਾਲਜ ਵੱਲੋਂ ਅਸੀਂ ਪਰ ਪ੍ਰੈਜ਼ੀਡੈਂਟ ਐਸਜੀਪੀਸੀ ਸਾਡੇ ਐਡਵੋਕੇਟ ਹਰਦਿੰਦਰ ਸਿੰਘ ਧਾਮੀ, ਉਹਨਾਂ ਕੋਲੋਂ ਸਪੈਸ਼ਲ ਪਰਮਿਸ਼ਨ ਲਈ ਕਿ ਇਮੀਡੀਏਟਲੀ ਉਹ ਸੈਟ ਸੈਟਅਪ ਅਸੀਂ ਇਨਫਰਾਸਟ੍ਰਕਚਰ ਇੱਥੇ ਡਿਵੈਲਪ ਕੀਤਾ। ਹੁਣ ਉੱਥੇ ਸਾਰੀਆਂ ਉਹਨਾਂ ਨੇ ਮਸ਼ੀਨਸ ਵਗੈਰਾ ਲਗਵਾ ਦਿੱਤੀਆਂ ਨੇ। ਧਾਮੀ ਸਾਹਿਬ ਪਹਿਲੇ ਦਿਨ ਹੀ ਦਸ ਲੱਖ ਰੁਪਈਆ ਜੈਪੁਰ ਫੁੱਟ ਸੈਂਟਰ ਦੇ ਨਾਂ ਤੇ ਜਿਹੜਾ ਸੈਂਟਰ ਖੋਲ੍ਹਿਆ ਗਿਆ, ਦਸ ਲੱਖ ਰੁਪਈਆ ਉਨ- ਉਸ ਸੈਂਟਰ ਵਾਸਤੇ ਅਨਾਉਂਸ ਕਰਕੇ ਗਏ ਨੇ। ਉੱਥੇ ਆਉਣ ਵਾਲੇ ਮਰੀਜ਼ਾਂ ਵਾਸਤੇ, ਉਹਨਾਂ ਦੀ ਮਦਦ ਵਾਸਤੇ ਉਹਨਾਂ ਨੇ ਇਹ ਅਨਾਉਂਸ ਕੀਤਾ ਹੈ। ਹੁਣ ਇਹ ਹੋਏਗਾ ਕਿ ਸਾਡੀ ਇਹ ਕੋਸ਼ਿਸ਼ ਹੋਏਗੀ ਕਿ ਕੋਈ ਵੀ ਵਿਕਲਾਂਗ ਜਿਹੜਾ ਹੈ, ਜਿਹਨੂੰ ਦਿਵਿਆਂਗ ਜਿਹੜਾ ਹੈ, ਕੋਈ ਵੀ ਉਹਦਾ ਕਿਸੇ ਵੀ ਲਿੰਬ ਦੀ ਜ਼ਰੂਰਤ ਹੈ, ਕੁਝ ਵੀ ਜ਼ਰੂਰਤ ਹੈ, ਅਸੀਂ ਉਹਨਾਂ ਦੀ ਉਹ ਪੂਰੀ ਕਰੀਏ। ਅਸੀਂ ਇੱਥੇ ਫ੍ਰੀ ਆਫ ਕਾਸਟ ਉਹਨਾਂ ਨੂੰ limbs free of cost provide ਕਰਾਵਾਂਗੇ। ਜਿਸ ਕਿਸੇ ਦਾ ਕੋਈ ਐਂਪੂਟੇਸ਼ਨ ਦੀ ਲੋੜ ਪੈਂਦੀ ਹੋਏਗੀ, ਜਿਹੜਾ ਕੋਈ ਅ, ਅ, ਕਿਸੇ ਦੀ ਲਿੰਬ ਜਿਹੜੀ ਹੈ ਉਹ ਠੀਕ ਨਹੀਂ ਕੱਟੀ ਗਈ ਹੋਏਗੀ ਜਾਂ ਉਹ ਉਹ ਵੀ ਅਸੀਂ ਉਹਨਾਂ ਦਾ ਆਪਰੇਟ ਵੀ ਫ੍ਰੀ ਕਰਾਂਗੇ।
ਸਰ, ਪੂਰਾ ਫ੍ਰੀ ਆਫ ਕਾਸਟ ਹੈ ਔਰ ਟਾਈਮਿੰਗ ਕੀ ਰਹੇਗੀ ਇਸ ਸਾਰੇ ਪ੍ਰੋਗਰਾਮ?
ਇਹਦੇ ਵਿੱਚ ਇਹ ਹੋਏਗਾ ਜੀ ਕਿ ਪੇਸ਼ੈਂਟ ਜਿਹੜਾ ਵੀ ਸਾਡੇ ਕੋਲ ਆਏਗਾ, ਸਵੇਰੇ ਉਹ ਰਜਿਸਟ੍ਰੇਸ਼ਨ ਹੋਏਗੀ, ਨਾਲ ਹੀ ਉਹਦਾ ਮੇਚਾ ਹੋਏਗਾ ਤੇ ਸ਼ਾਮ ਨੂੰ ਅਸੀਂ ਉਹਨੂੰ ਲਿੰਬ ਲਾ ਕੇ ਇੱਥੋਂ ਭੇਜਾਂਗੇ, ਤੋਰ ਕੇ ਭੇਜਾਂਗੇ। ਇਹ ਅਸੀਂ ਉਹਨਾਂ ਨਾਲ ਹਰ ਮਰੀਜ਼ ਨਾਲ ਪਿਛਲੇ ਅ, ਅਸੀਂ ਅੱਜ ਦੀ ਇਨੋਗ੍ਰੇਸ਼ਨ ਕੀਤੀ ਹੈ, ਬਟ ਅਸੀਂ ਨਾ ਪੱਚੀ ਤਰੀਕ ਤੋਂ ਛੱਬੀ ਤਰੀਕ ਦੋ ਦਿਨ ਅਸੀਂ ਮੈਜ਼ਰਮੈਂਟ ਵਾਸਤੇ ਪੇਸ਼ੈਂਟਸ ਬੁਲਾਏ ਸੀਗੇ ਕਿ ਜਿਹੜੇ ਕੋਈ ਆਉਣਾ ਚਾਹੁੰਦੇ ਨੇ, ਤੇ ਅਸੀਂ ਦੋ ਦਿਨਾਂ ਦੇ ਵਿੱਚ ਇੱਥੇ ਸੱਤਰ ਲਿੰਬਸ ਜਿਹੜੀਆਂ ਉਹ ਬਣਾ ਦਿੱਤੀਆਂ ਨੇ ਤੇ ਜਿਹੜੀਆਂ ਅੱਜ ਅਸੀਂ ਉਹ ਸਾਰਿਆਂ ਨੂੰ ਦੇ ਵੀ ਦਿੱਤੀਆਂ ਨੇ। ਅੱਜ ਅਸੀਂ ਇਸ ਕਰਕੇ ਦਿੱਤੀਆਂ ਨੇ ਕਿਉਂਕਿ ਇਨੋਗ੍ਰੇਸ਼ਨ ਸੀਗੀ ਤੇ ਇਹ ਸੋਚਿਆ ਵੀ ਉਹ ਮਰੀਜ਼ ਸਾਰਿਆਂ ਦੇ ਸਾਹਮਣੇ ਆਉਣ ਤੇ ਉਹਨਾਂ ਦਾ ਹੌਸਲਾ ਵੀ ਵਧੇ, ਤਾਂ ਕਰਕੇ ਅਸੀਂ ਉਹਨਾਂ ਨੂੰ ਅੱਜ ਦਿੱਤੀਆਂ, ਨਹੀਂ ਤੇ ਉਹਨਾਂ ਦੀਆਂ ਜਿਹੜੀਆਂ ਪੱਚੀ ਵਾਲੀਆਂ, ਛੱਬੀ ਵਾਲੀਆਂ ਉਸੇ ਦਿਨ ਸੇਮ ਡੇ ਤਿਆਰ ਹੋ ਗਈਆਂ ਸੀ।
ਇਸ ਜਿਹੜੀ ਸਹਾਇਤਾ ਸਮਿਤੀ ਹੈ, ਮਹਾਵੀਰ ਜ ਸਹਾਇਤਾ ਸਮਿਤੀ, ਇਹਨਾਂ ਨਾਲ ਕੋਲੈਬ ਕਰਕੇ ਕਿੱਦਾਂ ਲੱਗਾ? ਉਸ ਦੇ ਨਾਲ ਹੀ ਐਸਜੀਪੀਸੀ ਧਾਮੀ ਜੀ ਵੱਲੋਂ ਵੀ ਬੜਾ ਸਹਿਯੋਗ ਕੀਤਾ ਗਿਆ ਹੈ।
ਸਾਨੂੰ ਦੇਖੋ ਉਹਨਾਂ ਦਾ main H D F C bank ਵੱਲੋਂ ਅ, ਬੜਾ ਉਪਰਾਲਾ ਕੀਤਾ ਗਿਆ ਕਿ ਇਹਨਾਂ ਨੂੰ ਸਾਡੇ ਨਾਲ ਜਿਹੜਾ ਮਿਲਾਇਆ, ਉਹ H D F C bank ਨੇ ਮਿਲਾਇਆ। ਉਹਨਾਂ ਨੇ ਮੋਬਾਈਲ ਇੱਕ ਵੈਨ ਵੀ ਉਹਨਾਂ ਨੇ ਇੱਥੇ ਡੋਨੇਟ ਕੀਤੀ ਹੈ। ਵਰਕਸ਼ਾਪ ਹੈ ਪ੍ਰੋਪਰ, ਉਹ ਮੋਬਾਈਲ ਵਰਕਸ਼ਾਪ ਜਿਹੜੀ ਹੈ ਉਹ ਕਿਤੇ ਵੀ ਕੈਂਪਿੰਗ ਵਾਸਤੇ ਵੀ ਯੂਜ਼ ਹੋ ਜਾਏਗੀ। ਉੱਥੇ ਕੈਂਪ ਲੱਗ ਕੇ ਅਸੀਂ ਉਹਨਾਂ ਨੂੰ ਉਹ ਜਿਸ ਜਗ੍ਹਾ 'ਤੇ ਕੈਂਪ ਲੱਗੇਗਾ, ਉੱਥੇ ਦੇ ਉੱਥੇ ਹੀ ਇਹ ਜਿਹੜੇ ਹੈ ਆਰਟੀਫਿਸ਼ੀਅਲ ਲਿੰਬਸ ਉੱਥੇ ਬਣ ਸਕਦੇ ਨੇ। ਅਸੀਂ ਇਹਨਾਂ ਨੇ ਜਿਹੜੇ ਭਗਤ ਮਹਾਵੀਰ ਵਿਕਲਾਂਗ ਸਹਾਇਤਾ ਸਮਿਤੀ ਹੈ, ਇਹਨਾਂ ਨੇ ਤੇ ਸਾਰਾ ਕੁਛ ਮਸ਼ੀਨਾਂ ਇੱਥੇ ਲਿਆ ਕੇ, ਇਹਨਾਂ ਨੇ ਰॉ ਮਟੀਰੀਅਲ ਲਿਆ ਕੇ ਇੱਥੇ ਰੱਖ ਦਿੱਤਾ ਹੈ ਕਿ ਜਦੋਂ ਦੀ ਜਦੋਂ ਲੋੜ ਪਵੇ, ਉਸੇ ਦਿਨ ਉਹਨਾਂ ਲਿੰਬਸ ਵਗੈਰਾ ਉਹ ਬਣ ਕੇ ਤੇ ਤਿਆਰ ਹੋ ਜਾਣ।
ਹੂੰ ਹੂੰ ਸਰ, ਖਾਸ ਇੱਥੇ ਕੀ ਸਮਝਦੇ ਹੋ ਕਿ ਇਸ ਹਸਪੀਟਲ ਦੇ ਵਿੱਚ ਕਿੰਨੀ ਕੁ ਲੋੜ ਸੀਗੀ ਜ- ਇਸ ਫੁੱਟ ਸੈਂਟਰ ਦੀ?
ਦੇਖੋ, ਜਿਹੜਾ ਭਾਵੇਂ ਉਹ ਕਿਸੇ ਤਰ੍ਹਾਂ ਦਾ ਵੀ ਹੁੰਦਾ ਆਰਟੀਫਿਸ਼ੀਅਲ ਲਿੰਬਸ ਵਾਸਤੇ, ਬੜੇ ਲੋਕੀ ਜਿਹੜੇ ਕੁਛ ਇਹੋ ਜਿਹੇ ਵੀ ਨੇ, ਤੁਸੀਂ ਦੇਖੋਗੇ ਕਿ ਬੜੇ ਪੂਅਰ ਫੈਮਲੀਜ਼ ਨੂੰ ਬਿਲੋਂਗ ਕਰਦੇ ਨੇ ਕਿ ਜਿਹੜੇ ਦੇ ਹਸਪੀਟਲ ਤੱਕ ਵੀ ਨਹੀਂ ਪਹੁੰਚ ਸਕਦੇ।
ਜੀ। ਬਿਲਕੁਲ।
ਇੱਥੋਂ ਜੈਪੁਰ ਤੱਕ ਜਾ ਰਹੇ ਸੀਗੇ ਪਬਲਿਕ ਜਿਹੜੀ ਆਪਣੇ ਫੁੱਟ ਸੈਂਟਰ ਜਾਂ ਕੋਈ ਆਰਟੀਫਿਸ਼ੀਅਲ ਲਿੰਬ ਵਾਸਤੇ, ਪਰ ਹੁਣ ਇਹ ਹੈ ਕਿ ਉਹਨਾਂ ਨੂੰ ਇਹ ਪ੍ਰੋਵੀਜ਼ਨ ਅੰਮ੍ਰਿਤਸਰ ਦੇ ਵਿੱਚ ਹੀ ਮਿਲ ਜੇਗੀ।
ਹੂੰ
ਪੰਜਾਬ ਵਿੱਚੋਂ ਕਿਸੇ ਨੂੰ ਜੈਪੁਰ ਤੱਕ ਜਾਂ ਕਿਤੇ ਹੋਰ ਵੱਡੇ ਸੈਂਟਰਾਂ ਵਿੱਚ ਨਹੀਂ ਜਾਣਾ ਪਏਗਾ।
ਹੂੰ
ਜਿਹੜਾ ਅਸੀਂ ਇੱਥੇ ਸੈਂਟਰ ਖੋਲ੍ਹਿਆ ਹੈ ਜੈਪੁਰ ਫੁੱਟ ਸੈਂਟਰ, ਇਹ ਫੁੱਲ ਫਲੈਜ ਸੈਂਟਰ ਹੈ।
ਹੂੰ
ਮਤਲਬ ਇਹਦੇ ਵਿੱਚ ਕਿਸੇ ਵੀ ਕੋਈ ਇਹੋ ਜਿਹਾ ਸਿਸਟਮ ਨਹੀਂ ਹੈ ਕਿ ਜਿਹੜੀ ਚੀਜ਼ ਨਹੀਂ ਅਵੇਲੇਬਲ ਹੋਵੇ।
ਹੂੰ
ਇੱਥੇ ਹਰ ਫੁੱਟ, ਲਿੰਬ, ਬਾਂਹ, ਹੱਥ, ਪੈਰ ਸਭ ਕੁਛ ਇੱਥੇ ਨਾਲੋਂ ਨਾਲ ਤਿਆਰ ਹੋ ਜਾਏਗਾ ਐਂਡ ਸਵੇਰੇ ਤਿਆਰ ਮੈਜਰਮੈਂਟ ਹੋਏਗੀ, ਸ਼ਾਮ ਤੱਕ ਉਹ ਇਹਨੂੰ ਰੈਡੀ ਕਰ ਦੇਣਗੇ।
ਹੂੰ ਲਾਸਟ ਦੇ ਵਿੱਚ ਕੀ ਮੈਸੇਜ ਦੇਣਾ ਚਾਹੋਗੇ ਉਹ ਲੋਕਾਂ ਨੂੰ ਜੋ ਕਿ ਇਸ ਤਰ੍ਹਾਂ ਜਿਨ੍ਹਾਂ ਦੇ ਨਾਲ ਕਈ ਵਾਰ ਐਕਸੀਡੈਂਟਲੀ ਪ੍ਰੋਬਲਮਸ ਇਸ ਤਰ੍ਹਾਂ ਦੀਆਂ ਹੋ ਜਾਂਦੀਆਂ ਨੇ, ਡਿਸੇਬਲ ਹੋ ਜਾਂਦੇ ਨੇ, ਉਹ ਜ਼ਿੰਦਗੀ ਤੋਂ ਹਾਰ ਜਾਂਦੇ ਨੇ ਔਰ ਅੱਗੇ ਨਹੀਂ ਵੱਧ ਪਾਉਂਦੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ, ਐਕਸੀਡੈਂਟ ਹੈ ਜਾਂ ਕੋਈ ਮਿਸਹੈਪ ਹੈ, ਉਹ ਤਾਂ ਕਿਸੇ ਨਾਲ ਵੀ ਹੋ ਸਕਦਾ, ਠੀਕ ਹੈ ਜੀ।
ਬਿਲਕੁਲ।
ਉਹਦੇ ਵਿੱਚ ਤਾਂ ਕੋਈ ਦੋ ਰਾਏ ਨਹੀਂ ਹੈ ਕਿ ਇਹ ਜੋ ਲਿਖਿਆ ਉਹ ਹੋਣਾ।
ਹੂੰ
ਹੁਣ ਸਿਰਫ ਇੱਕੋ ਚੀਜ਼ ਹੈ ਕਿ ਅਸੀਂ ਉਸ ਚੀਜ਼ ਨੂੰ ਜੋ ਹੋ ਗਿਆ ਉਹਦਾ ਨਾਲ ਹੌਸਲਾ ਨਾ ਛੱਡੀਏ, ਠੀਕ ਹੈ।
ਬਿਲਕੁਲ।
ਇਹ ਆਰਟੀਫਿਸ਼ੀਅਲ ਲਿੰਬਸ ਲੱਗ ਕੇ ਅਸੀਂ ਬਰਾਬਰ ਉਸੇ ਤਰ੍ਹਾਂ ਹੀ ਜ਼ਿੰਦਗੀ ਦੇ ਵਿੱਚ ਵਾਪਸ ਪੂਰੀ ਤਰ੍ਹਾਂ ਆ ਸਕਦੇ ਹਾਂ।
ਹੂੰ
ਜਿਹੜੀ ਚੀਜ਼ ਹੋਣੀ ਹੈ ਉਹ ਤਾਂ ਹੋ ਗਈ, ਬਟ ਇਹਦੇ ਨਾਲ ਇਹ ਹੈਗਾ ਕਿ ਸਾਡੀ ਵਾਪਸੀ ਪੂਰੀ ਬਰਾਬਰ ਦੀ, ਸਾਡੀ ਵਾਪਸੀ ਨੋਰਮਲ ਲਾਈਫ ਦੇ ਵਿੱਚ ਵਾਪਸੀ, ਉਤੇ ਤੁਸੀਂ ਨੋਰਮਲੀ ਆਪਣਾ ਕੰਮ ਕਰ ਸਕਦੇ ਹੋ, ਨੋਰਮਲੀ ਆਪਣੀ ਜ਼ਿੰਦਗੀ ਜੀ ਸਕਦੇ ਹੋ, ਤੁਸੀਂ ਹੱਸ ਸਕਦੇ ਹੋ, ਖੇਡ ਸਕਦੇ ਹੋ, ਕੋਈ ਲਿਮਟ ਨਹੀਂ ਹੈ।
ਬਿਲਕੁਲ। ਹੂੰ ਹੂੰ
ਹੁਣ ਹੁਣ ਵਾਲੇ ਜਿਹੜੇ ਆ ਬਣ ਰਹੇ ਨੇ, ਆਰਟੀਫਿਸ਼ੀਅਲ ਲਿੰਬਸ ਬਣ ਰਹੀਆਂ ਨੇ, ਇਹਨਾਂ ਦੇ ਨਾਲ ਤਾਂ ਕੋਈ ਲਿਮਟ ਨਹੀਂ ਹੈ। ਤੁਸੀਂ ਭੁੜਕ ਸਕਦੇ ਹੋ, ਛੱਤ ਤੋਂ ਛਾਲ ਮਾਰ ਸਕਦੇ ਹੋ, ਕਿਸੇ ਚੀਜ਼ ਤੋਂ ਵੀ।
ਜੀ।
ਹਾਂ, ਡੈਮੋਸਟ੍ਰੇਸ਼ਨ 'ਚ ਵੀ ਤੁਸੀਂ ਦੇਖਿਆ ਕਿ ਉਹ ਪੰਜ ਛੇ ਫੁੱਟ ਤੋਂ ਛਾਲ ਮਾਰ ਰਹੇ ਆ, ਕੋਈ ਪ੍ਰੋਬਲਮ ਨਹੀਂ ਆ ਰਹੀ ਲਿੰਬ ਦੇ ਨਾਲ, ਠੀਕ ਹੈ।
ਡੈਮੋਨਸਟ੍ਰੇਸ਼ਨਸ 'ਚ ਵੀ ਅਸੀਂ ਦੇਖਿਆ। ਬਿਲਕੁਲ ਬਿਲਕੁਲ। ਹੂੰ ਜੀ। Thank you so much sir ਗੱਲਬਾਤ ਕਰਨ ਲਈ। ਸੋ ਇਹ ਸੀਗੇ ਸਾਡੇ ਨਾਲ ਡੀਨ ਗੁਰੂ ਰਾਮਦਾਸ ਹਸਪੀਟਲ ਤੋਂ ਡਾਕਟਰ ਏਪੀ ਸਿੰਘ, ਜਿਨ੍ਹਾਂ ਨੇ ਦੱਸਿਆ ਕਿ ਗੁਰੂ ਰਾਮਦਾਸ ਹਸਪੀਟਲ ਦੇ ਵਿੱਚ, ਜੋ ਕਿ ਪਹਿਲਾ ਹਸਪੀਟਲ ਹੈ ਪੰਜਾਬ ਦੇ ਵਿੱਚ ਜਿੱਥੇ ਹੁਣ ਤੁਹਾਨੂੰ ਫੁੱਟ ਸੈਂਟਰ ਮਿਲੇਗਾ, ਜੈਪੁਰ ਫੁੱਟ ਸੈਂਟਰ ਦੀ ਸ਼ੁਰੂਆਤ ਹੋ ਚੁੱਕੀ ਹੈ ਔਰ ਇਸ ਦੇ ਨਾਲ ਉਹ ਲੋਕ ਜੋ ਕਿ ਕਿਸੇ ਨਾ ਕਿਸੇ ਕਾਰਨ ਕਰਕੇ ਆਪਣੇ ਜਿਹੜੇ ਅੰਗ ਨੇ ਉਹ ਗਵਾ ਜਾਂਦੇ ਨੇ, ਉਹਨਾਂ ਨੂੰ ਆਰਟੀਫਿਸ਼ੀਅਲ ਲਿੰਬ ਦੀ ਜਿਹੜੀ ਪੂਰੀ ਸਹਾਇਤਾ ਹੈ ਉਹ ਫ੍ਰੀ ਆਫ ਕੋਸਟ ਦਿੱਤੀ ਜਾਏਗੀ। ਕੈਮਰਾਮੈਨ ਅਜੇ ਦੇ ਨਾਲ ਮੈਂ ਸੁਖਜੀਤ, Great Punjab TV, ਅੰਮ੍ਰਿਤਸਰ।